ਹੈ ਜੀ, ਉਹਨੇ ਪੂਰੇ ਦੁਨੀਆ 'ਚ ਨਾਮ ਕਮਾਇਆ ਜੀ ਬਾਲੀਵੁੱਡ ਤੇ ਕੀ, ਤੇ ਉਹ ਸਾਡੇ ਪੰਜਾਬ ਦੀ ਜਲੰਧਰ ਦੀ ਸ਼ਾਨ ਸੀ, ਪਰ ਅੱਜ ਉਹ ਸਾਡੇ ਵਿੱਚ ਵੀਰ ਨਹੀਂ ਰਿਹਾ। ਤੇ ਇਹ ਕੀ ਕਾਰਨ ਹੋਏ ਨੇ, ਕਿਸ ਕਾਰਨ ਉਹ ਇਸ ਦੁਨੀਆ ਤੋਂ ਚਲੇ ਗਏ? ਮੇਰੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਜੀ ਸੱਚਾਈ ਲੋਕਾਂ ਦੇ ਸਾਹਮਣੇ ਜ਼ਰੂਰ ਆਉਣੀ ਚਾਹੀਦੀ ਹੈ।
ਵੀਡੀਓਜ਼ ਲਗਾਤਾਰ ਸਾਹਮਣੇ ਆਉਂਦੀਆਂ ਪਈਆਂ ਨੇ, ਡਾਕਟਰਾਂ ਦੇ ਉੱਪਰ ਦੋਸ਼ ਲੱਗਦੇ ਪਏ ਨੇ।
ਜੀ, ਮੈਂ ਵੀ ਦੇਖ ਰਿਹਾ ਜੀ ਜੋ ਵੀ ਸੋਸ਼ਲ ਮੀਡੀਆ ਤੇ ਚੱਲ ਰਿਹਾ, ਪਰ ਮੇਰੀ ਪ੍ਰਸ਼ਾਸਨ ਨੂੰ ਤੇ ਜਿੰਨੇ ਵੀ ਅਫਸਰ ਸਾਹਿਬਾਨ ਨੇ ਉਹਨਾਂ ਨੂੰ ਬੇਨਤੀ ਹੈ ਕਿ ਲੋਕਾਂ ਅੱਗੇ ਸੱਚਾਈ ਲੈ ਕੇ ਆਓ ਜੀ, ਪਤਾ ਲੱਗੇ ਕਿ ਆਖਰਕਾਰ ਕਿਹਦੀ ਗਲਤੀ ਨਾਲ ਇਹ ਹੋਇਆ।
ਕਾਲਾ ਸਾਲ ਚੱਲ ਰਿਹਾ, ਲਗਾਤਾਰ ਸਟਾਰ ਜਾ ਰਹੇ ਨੇ ਸਾਡੇ ਸਾਰਿਆਂ ਤੋਂ ਦੂਰ।
ਹਾਂਜੀ, ਕਾਫੀ ਸਾਡੀ ਇੰਡਸਟਰੀ ਚੋਂ ਕਾਫੀ ਲੋਕ ਇਸ ਸਾਲ ਸਾਨੂੰ ਵਿਛੋੜਾ ਦੇ ਗਏ ਨੇ, ਜਿਵੇਂ ਕਿ ਚਰਨਜੀਤ ਅਹੂਜਾ ਸਾਹਿਬ, ਪਹਿਲਾਂ ਭੱਲਾ ਸਾਹਿਬ, ਫਿਰ ਰਾਜਵੀਰ ਜਵੰਦਾ ਤੇ ਅੱਜ ਬਾਈ ਵਰਿੰਦਰ। ਤੇ ਚਲੋ ਅਸੀਂ ਪ੍ਰਮਾਤਮਾ ਨੂੰ ਰਲ ਮਿਲ ਕੇ ਸਾਰੇ ਦੁਆ ਕਰੀਏ ਕਿ ਆਉਣ ਵਾਲੇ ਸਾਰਾ ਸਾਲ, ਅਗਲੇ ਸਾਲ ਲੋਕਾਂ ਲਈ ਚੰਗੇ ਆਉਣ, ਤੇ ਬਾਕੀ ਇਹ ਰੱਬ ਦਾ ਭਾਣਾ ਇਹ ਮੰਨਣਾ ਪੈਣਾ ਜੀ।
ਹੂੰ।
ਹੈ ਜੀ, ਉਹਨੇ ਪੂਰੇ ਦੁਨੀਆ 'ਚ ਨਾਮ ਕਮਾਇਆ ਜੀ ਬਾਲੀਵੁੱਡ ਤੇ ਕੀ, ਤੇ ਉਹ ਸਾਡੇ ਪੰਜਾਬ ਦੀ ਜਲੰਧਰ ਦੀ ਸ਼ਾਨ ਸੀ, ਪਰ ਅੱਜ ਉਹ ਸਾਡੇ ਵਿੱਚ ਵੀਰ ਨਹੀਂ ਰਿਹਾ। ਤੇ ਇਹ ਕੀ ਕਾਰਨ ਹੋਏ ਨੇ, ਕਿਸ ਕਾਰਨ ਉਹ ਇਸ ਦੁਨੀਆ ਤੋਂ ਚਲੇ ਗਏ? ਮੇਰੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਜੀ ਸੱਚਾਈ ਲੋਕਾਂ ਦੇ ਸਾਹਮਣੇ ਜ਼ਰੂਰ ਆਉਣੀ ਚਾਹੀਦੀ ਹੈ।
ਵੀਡੀਓਜ਼ ਲਗਾਤਾਰ ਸਾਹਮਣੇ ਆਉਂਦੀਆਂ ਪਈਆਂ ਨੇ, ਡਾਕਟਰਾਂ ਦੇ ਉੱਪਰ ਦੋਸ਼ ਲੱਗਦੇ ਪਏ ਨੇ।
ਜੀ, ਮੈਂ ਵੀ ਦੇਖ ਰਿਹਾ ਜੀ ਜੋ ਵੀ ਸੋਸ਼ਲ ਮੀਡੀਆ ਤੇ ਚੱਲ ਰਿਹਾ, ਪਰ ਮੇਰੀ ਪ੍ਰਸ਼ਾਸਨ ਨੂੰ ਤੇ ਜਿੰਨੇ ਵੀ ਅਫਸਰ ਸਾਹਿਬਾਨ ਨੇ ਉਹਨਾਂ ਨੂੰ ਬੇਨਤੀ ਹੈ ਕਿ ਲੋਕਾਂ ਅੱਗੇ ਸੱਚਾਈ ਲੈ ਕੇ ਆਓ ਜੀ, ਪਤਾ ਲੱਗੇ ਕਿ ਆਖਰਕਾਰ ਕਿਹਦੀ ਗਲਤੀ ਨਾਲ ਇਹ ਹੋਇਆ।
ਕਾਲਾ ਸਾਲ ਚੱਲ ਰਿਹਾ, ਲਗਾਤਾਰ ਸਟਾਰ ਜਾ ਰਹੇ ਨੇ ਸਾਡੇ ਸਾਰਿਆਂ ਤੋਂ ਦੂਰ।
ਹਾਂਜੀ, ਕਾਫੀ ਸਾਡੀ ਇੰਡਸਟਰੀ ਚੋਂ ਕਾਫੀ ਲੋਕ ਇਸ ਸਾਲ ਸਾਨੂੰ ਵਿਛੋੜਾ ਦੇ ਗਏ ਨੇ, ਜਿਵੇਂ ਕਿ ਚਰਨਜੀਤ ਅਹੂਜਾ ਸਾਹਿਬ, ਪਹਿਲਾਂ ਭੱਲਾ ਸਾਹਿਬ, ਫਿਰ ਰਾਜਵੀਰ ਜਵੰਦਾ ਤੇ ਅੱਜ ਬਾਈ ਵਰਿੰਦਰ। ਤੇ ਚਲੋ ਅਸੀਂ ਪ੍ਰਮਾਤਮਾ ਨੂੰ ਰਲ ਮਿਲ ਕੇ ਸਾਰੇ ਦੁਆ ਕਰੀਏ ਕਿ ਆਉਣ ਵਾਲੇ ਸਾਰਾ ਸਾਲ, ਅਗਲੇ ਸਾਲ ਲੋਕਾਂ ਲਈ ਚੰਗੇ ਆਉਣ, ਤੇ ਬਾਕੀ ਇਹ ਰੱਬ ਦਾ ਭਾਣਾ ਇਹ ਮੰਨਣਾ ਪੈਣਾ ਜੀ।
ਹੂੰ।
ਹੈ ਜੀ, ਉਹਨੇ ਪੂਰੇ ਦੁਨੀਆ 'ਚ ਨਾਮ ਕਮਾਇਆ ਜੀ ਬਾਲੀਵੁੱਡ ਤੇ ਕੀ, ਤੇ ਉਹ ਸਾਡੇ ਪੰਜਾਬ ਦੀ ਜਲੰਧਰ ਦੀ ਸ਼ਾਨ ਸੀ, ਪਰ ਅੱਜ ਉਹ ਸਾਡੇ ਵਿੱਚ ਵੀਰ ਨਹੀਂ ਰਿਹਾ। ਤੇ ਇਹ ਕੀ ਕਾਰਨ ਹੋਏ ਨੇ, ਕਿਸ ਕਾਰਨ ਉਹ ਇਸ ਦੁਨੀਆ ਤੋਂ ਚਲੇ ਗਏ? ਮੇਰੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਜੀ ਸੱਚਾਈ ਲੋਕਾਂ ਦੇ ਸਾਹਮਣੇ ਜ਼ਰੂਰ ਆਉਣੀ ਚਾਹੀਦੀ ਹੈ।
ਵੀਡੀਓਜ਼ ਲਗਾਤਾਰ ਸਾਹਮਣੇ ਆਉਂਦੀਆਂ ਪਈਆਂ ਨੇ, ਡਾਕਟਰਾਂ ਦੇ ਉੱਪਰ ਦੋਸ਼ ਲੱਗਦੇ ਪਏ ਨੇ।
ਜੀ, ਮੈਂ ਵੀ ਦੇਖ ਰਿਹਾ ਜੀ ਜੋ ਵੀ ਸੋਸ਼ਲ ਮੀਡੀਆ ਤੇ ਚੱਲ ਰਿਹਾ, ਪਰ ਮੇਰੀ ਪ੍ਰਸ਼ਾਸਨ ਨੂੰ ਤੇ ਜਿੰਨੇ ਵੀ ਅਫਸਰ ਸਾਹਿਬਾਨ ਨੇ ਉਹਨਾਂ ਨੂੰ ਬੇਨਤੀ ਹੈ ਕਿ ਲੋਕਾਂ ਅੱਗੇ ਸੱਚਾਈ ਲੈ ਕੇ ਆਓ ਜੀ, ਪਤਾ ਲੱਗੇ ਕਿ ਆਖਰਕਾਰ ਕਿਹਦੀ ਗਲਤੀ ਨਾਲ ਇਹ ਹੋਇਆ।
ਕਾਲਾ ਸਾਲ ਚੱਲ ਰਿਹਾ, ਲਗਾਤਾਰ ਸਟਾਰ ਜਾ ਰਹੇ ਨੇ ਸਾਡੇ ਸਾਰਿਆਂ ਤੋਂ ਦੂਰ।
ਹਾਂਜੀ, ਕਾਫੀ ਸਾਡੀ ਇੰਡਸਟਰੀ ਚੋਂ ਕਾਫੀ ਲੋਕ ਇਸ ਸਾਲ ਸਾਨੂੰ ਵਿਛੋੜਾ ਦੇ ਗਏ ਨੇ, ਜਿਵੇਂ ਕਿ ਚਰਨਜੀਤ ਅਹੂਜਾ ਸਾਹਿਬ, ਪਹਿਲਾਂ ਭੱਲਾ ਸਾਹਿਬ, ਫਿਰ ਰਾਜਵੀਰ ਜਵੰਦਾ ਤੇ ਅੱਜ ਬਾਈ ਵਰਿੰਦਰ। ਤੇ ਚਲੋ ਅਸੀਂ ਪ੍ਰਮਾਤਮਾ ਨੂੰ ਰਲ ਮਿਲ ਕੇ ਸਾਰੇ ਦੁਆ ਕਰੀਏ ਕਿ ਆਉਣ ਵਾਲੇ ਸਾਰਾ ਸਾਲ, ਅਗਲੇ ਸਾਲ ਲੋਕਾਂ ਲਈ ਚੰਗੇ ਆਉਣ, ਤੇ ਬਾਕੀ ਇਹ ਰੱਬ ਦਾ ਭਾਣਾ ਇਹ ਮੰਨਣਾ ਪੈਣਾ ਜੀ।
ਹੂੰ।